ਆ ਹਰੀਕੇ ਪੱਤਣ ਦੇ ਪਿੰਡਾਂ 'ਚ ਅਸੀਂ ਇਸ ਮੌਕੇ ਨਾ ਕੋਈ ਸਰਕਾਰ ਬੋੜੀ, ਨਾ ਕੋਈ ਵਿਰੋਧੀ ਧਿਰ ਬੋੜੀ, ਨਾ ਕੇਂਦਰ ਬੋੜਿਆ। ਤੇ ਉਹ ਕਹਿੰਦੇ ਕਿ ਅੱਗੇ ਵੀ ਜਦੋਂ ਪਾਣੀ ਆਇਆ ਤਾਂ ਇੱਕ ਇੱਕ ਕਿੱਲੇ ਪਿੱਛੇ ਅਠਾਹਠ ਅੱਠ ਸੌ ਮਿਲਿਆ। ਸ਼ਰਮ ਨਹੀਂ ਆਉਂਦੀ ਸਰਕਾਰ ਨੂੰ, ਨੱਕ ਡਬੋ ਕੇ ਮਰ ਜਾਣ। ਸੰਸਥਾਵਾਂ ਲੱਗੀਆਂ, ਲੋਕ ਲੱਗੇ ਨੇ, ਪਰ ਤੁਸੀਂ ਚਾਰੇ ਪਾਸੇ ਦੇਖੋ, ਪਾਣੀਓ ਪਾਣੀ ਹੈ, ਘਰ ਡੁੱਬੇ ਨੇ, ਖੇਤ ਡੁੱਬੇ ਨੇ।
ਤੁਸੀਂ ਦੇਖ ਰਹੇ ਹੋ ਬਿਜਲੀ ਛੱਡੀ ਵੀ ਆ ਚੌਵੀ ਘੰਟੇ ਵਾਲੀ। ਕੱਲ ਨੂੰ ਕੋਈ ਅਣਸੁਖਾਣੀ ਘਟਨਾ ਹੋ ਸਕਦੀ ਆ। ਬਹੁਤ ਸਾਰੀਆਂ ਸੰਸਥਾਵਾਂ ਵੋਟਾਂ ਲੈ ਕੇ ਆ ਰਹੀਆਂ ਤੇ ਸੇਵਾ ਕਰ ਰਹੀਆਂ। ਤੇ ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਉਹ ਨਿਸ਼ਾਨ ਸਾਹਿਬ ਦਿਖਾਓ ਜਿਹੜਾ ਜਗਦਾ ਪਿਆ। ਤੇ ਇਸ ਵਕਤ ਤਾਰਾਂ ਵੀ ਜਮਾਂ ਬਿਲਕੁਲ ਸਾਡੇ ਉੱਪਰ ਦੀਆਂ ਲੰਘ ਰਹੀਆਂ, ਬੋਟ ਚੱਲਦੀ ਨਹੀਂ ਪਈ, ਤਾਂ ਕਰਕੇ ਕਈ ਵਾਰ ਸਾਨੂੰ ਪਾਣੀ ਚ ਉਤਰਨਾ ਪੈਂਦਾ। ਤੇ ਨਾਲ ਨਾਲ ਆਹ ਦੇਖੋ ਮੀਟਰ, ਆਹ ਜਮਾਂ ਖੰਭੇ ਤੇ ਮੀਟਰ ਆ। ਤੇ ਇਦਾਂ ਮਤਲਬ ਕੋਈ ਵੀ ਅਣਸੁਖਾਣੀ ਘਟਨਾ ਹੋ ਸਕਦੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ। ਮੈਂ ਹਾਂ ਪ੍ਰਿੰਸ ਭਾਰਦਵਾਜ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਜਾਣੋ ਅਸਲ ਸੱਚ। ਇਸ ਪ੍ਰੋਗਰਾਮ ਦੇ ਤਹਿਤ ਤੁਹਾਨੂੰ ਪਤਾ ਹੈ ਕਿ ਇੱਕ ਖਾਸ ਪੈਨਲ ਦੇ ਵਿੱਚ ਸਾਡੇ ਨਾਲ ਹਰ ਰੋਜ਼ ਪੰਜਾਬ ਦੇ ਸੀਨੀਅਰ ਪੱਤਰਕਾਰ ਅਤੇ ਉੱਘੇ ਚਿੰਤਕ ਦੀਪਕ ਸ਼ਰਮਾ ਚਨਾਰਥਲ ਜੁੜਦੇ ਨੇ, ਜਿਹੜੇ ਵੱਖ-ਵੱਖ ਖਬਰਾਂ ਜਾਂ ਵੱਖ-ਵੱਖ ਉਹ ਮੁੱਦੇ, ਜਿਹੜੇ ਮੁੱਦੇ ਸੰਭਾਵੀ ਤੌਰ ਦੇ ਉੱਤੇ ਅਤੇ ਸਿੱਧੇ ਤੌਰ ਦੇ ਉੱਤੇ ਅੰਤਰਰਾਸ਼ਟਰੀ ਪੱਧਰ ਤੋਂ ਲੈ ਕੇ ਰਾਸ਼ਟਰੀ ਪੱਧਰ ਤੱਕ, ਰਾਸ਼ਟਰੀ ਪੱਧਰ ਤੋਂ ਲੈ ਕੇ ਖੇਤਰੀ ਜਾਂ ਸੂਬਾਈ ਪੱਧਰ ਤੱਕ, ਖੇਤਰੀ ਪੱਧਰ ਤੋਂ ਲੈ ਕੇ ਤੁਹਾਡੇ ਘਰਾਂ ਤੱਕ ਤੁਹਾਡੀ ਜੀਵਨ ਦੇ ਉੱਤੇ ਅਸਰ ਪਾ ਰਹੇ ਹੁੰਦੇ ਨੇ, ਉਹਨਾਂ ਮੁੱਦਿਆਂ, ਉਹਨਾਂ ਖਬਰਾਂ ਦੇ ਅਸਲ ਸੱਚ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਜਿਸ ਸੂਬੇ, ਜਿਸ ਖੇਤਰ ਦੇ ਵਿੱਚ ਆਪਾਂ ਵਿਚਰ ਰਹੇ ਹਾਂ, ਉਸ ਸੂਬੇ, ਉਸ ਖੇਤਰ ਦੀਆਂ ਅਸਲ ਖਬਰਾਂ ਦੇ ਅਸਲ ਸੱਚ ਤੋਂ ਆਪਾਂ ਜਾਣੂ ਹੋ ਸਕੀਏ ਅਤੇ ਬੇਪਰਦ ਕਰ ਸਕੀਏ, ਉਹ ਝੂਠ ਜਾਂ ਉਹ ਨਕਾਬ ਹਟਾ ਸਕੀਏ ਜਿਹੜੇ ਨਕਾਬ ਕਦੇ ਸਮਾਜਿਕ ਰੂਪ ਦੇ ਵਿੱਚ, ਕਦੇ ਸਿਆਸੀ ਰੂਪ ਦੇ ਵਿੱਚ ਹਮੇਸ਼ਾ ਸਾਡੀਆਂ ਅੱਖਾਂ ਦੇ ਅੱਗੇ ਪਾ ਦਿੱਤੇ ਜਾਂਦੇ ਨੇ। ਅੱਜ ਦੀਪਕ ਸ਼ਰਮਾ ਚਨਾਰਥਲ ਜੀ ਇਸ ਅਹਿਮ ਪੈਨਲ ਦੇ ਵਿੱਚ, ਜਾਣੋ ਅਸਲ ਸੱਚ ਦੇ ਵਿੱਚ ਸਾਡੇ ਨਾਲ ਸਿੱਧੇ ਤੌਰ ਦੇ ਉੱਤੇ ਨਹੀਂ ਜੁੜਨਗੇ। ਕਾਰਨ ਉਸ ਦਾ ਇਹ ਹੈ ਕਿ ਪੰਜਾਬ ਦੀ ਇਸ ਵੇਲੇ ਸਭ ਤੋਂ ਵੱਡੀ ਤਰਾਸਦੀ ਹੜ੍ਹਾਂ ਦੇ ਰੂਪ ਦੇ ਵਿੱਚ, ਜਿੱਥੇ ਪੰਜਾਬ ਦੇ ਚੌਦਾਂ ਜ਼ਿਲ੍ਹੇ ਪੂਰੇ ਤਰੀਕੇ ਨਾਲ ਮਾਰ ਦੇ ਹੇਠ ਆ ਚੁੱਕੇ ਨੇ, ਪੰਜਾਬ ਦੀ ਲਗਭਗ ਸਾਢੇ ਤਿੰਨ ਲੱਖ ਤੋਂ ਚਾਰ ਚਾਰ ਲੱਖ ਏਕੜ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਪਾਣੀ ਦੀ ਮਾਰ ਥੱਲੇ ਆ ਚੁੱਕੀ ਹੈ ਤੇ ਇਸ ਵਕਤ ਪੰਜਾਬ ਦੇ ਚੌਦਾਂ ਸੌ ਪਿੰਡ ਅਤੇ ਸਰਕਾਰੀ ਆંકੜੇ ਮੁਤਾਬਕ ਤੀਹ ਤੋਂ ਵੱਧ ਜਿਹੜੀਆਂ ਕੀਮਤੀ ਜਾਨਾਂ ਨੇ, ਉਹ ਇਹਨਾਂ ਹੜ੍ਹਾਂ ਕਾਰਨ ਚਲੀਆਂ ਗਈਆਂ। ਦੀਪਕ ਸ਼ਰਮਾ ਚਨਾਰਥਲ ਅਤੇ ਪੰਜਾਬ ਦੇ ਕਈ ਹੋਰ ਸੀਨੀਅਰ ਪੱਤਰਕਾਰ ਅਤੇ ਉੱਘੇ ਚਿੰਤਕ, ਲੜਨ ਵਾਲੇ ਲੋਕ ਅੱਜ ਫੀਲਡ ਦੇ ਵਿੱਚ ਗਏ ਹੋਏ ਨੇ। ਉਧਰ ਹਰੀਕੇ ਪੱਤਣ ਵੱਲ ਜਾ ਕੇ ਕੋਸ਼ਿਸ਼ ਕੀਤੀ ਅਸੀਂ ਕਿ ਉਹਨਾਂ ਦੇ ਨਾਲ ਰਾਬਤਾ ਕਰ ਸਕੀਏ। ਰਾਬਤਾ ਇਸ ਕਰਕੇ ਵੀਡੀਓ ਕਾਨਫਰੈਂਸਿੰਗ ਦੇ ਰਹੀ ਰਾਹੀਂ ਨਹੀਂ ਹੋ ਪਾਇਆ ਅਤੇ ਫੋਨੋਂ ਵੀ ਇਸ ਕਰਕੇ ਨਹੀਂ ਰਿਕਾਰਡ ਕਰ ਪਾਏ ਕਿ ਉੱਥੇ ਪਾਣੀ ਇਸ ਤਰੀਕੇ ਦਾ ਆਇਆ ਹੋਇਆ ਕਿ ਉੱਥੇ ਨੈਟਵਰਕ ਦਾ ਬਹੁਤ ਵੱਡਾ ਇਸ਼ੂ ਹੈ, ਯਾਨੀ ਕਿ ਜਿਹੜੇ ਮੋਬਾਈਲ ਫੋਨ ਯੰਤਰ ਵੀ ਨੇ, ਉਹ ਵੀ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਰਹੇ। ਸੋ ਦੀਪਕ ਸ਼ਰਮਾ ਚਨਾਰਥਲ ਜੀ ਨੇ ਗਰਾਊਂਡ ਦੇ ਉੱਤੇ ਜਾ ਕੇ ਕੁਝ ਇੱਕ ਛੋਟੀਆਂ-ਛੋਟੀਆਂ ਵੀਡੀਓਜ਼ ਬਣਾਈਆਂ, ਉਹ ਸਾਨੂੰ ਭੇਜੀਆਂ, ਜਿਸ ਦੇ ਰਾਹੀਂ ਆਪਾਂ ਸਿਰਫ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿਸ ਖੇਤਰ ਦੇ ਵਿੱਚ ਉਹ ਇਸ ਵਕਤ ਗਏ ਹੋਏ ਨੇ, ਉੱਥੇ ਹੜ੍ਹਾਂ ਦੀ ਸਥਿਤੀ ਕੀ ਹੈ। ਸਭ ਤੋਂ ਪਹਿਲਾਂ ਪੰਜਾਬ ਦੇ ਹੜ੍ਹਾਂ ਦੀ ਗੱਲ ਕਰਾਂਗੇ, ਉਸ ਤੋਂ ਬਾਅਦ ਦੂਸਰੇ ਸੱਚ ਨੂੰ ਜਾਣਨ ਦੇ ਲਈ ਹੜ੍ਹਾਂ ਦਾ ਹੀ ਇੱਕ ਮਸਲਾ ਜਿਹੜਾ ਰਿਸ਼ਤੇਦਾਰੀਆਂ ਨੂੰ ਵੀ ਹੜ੍ਹਾ ਕੇ ਲੈ ਗਿਆ, ਜਿਹੜਾ ਵਿਧਾਇਕੀ ਨੂੰ ਵੀ ਹੜ੍ਹਾ ਕੇ ਲਿਜਾਣ ਵਾਲੇ ਪਾਸੇ ਵੱਲ ਵਧ ਰਿਹਾ, ਤੇ ਜਿਹੜਾ ਇਹ ਹੋ ਸਕਦਾ ਹੈ ਕਿ ਹੜ੍ਹਾਂ ਦੀ ਗੱਲ ਕਰਦੇ ਕਰਦੇ ਜਾਂ ਸਵਾਲ ਚੁੱਕਦੇ ਚੁੱਕਦੇ ਸ਼ਾਇਦ ਕਿਤੇ ਇੱਕ ਰਿਸ਼ਤੇਦਾਰ, ਸ਼ਾਇਦ ਕਿਤੇ ਇੱਕ ਮੌਜੂਦਾ ਵਿਧਾਇਕ ਹੀ ਨਾ ਹੜ੍ਹਾਂ ਦੇ ਵਿੱਚ ਹੜ੍ਹ ਜਾਵੇ, ਯਾਨੀ ਕਿ ਹਰਮੀਤ ਸਿੰਘ ਪਠਾਣਮਾਜਰਾ ਦਾ ਸਾਰਾ ਮਾਮਲਾ ਆਪਾਂ ਜਾਣੋ ਅਸਲ ਸੱਚ ਦੇ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਆਓ ਸਭ ਤੋਂ ਪਹਿਲਾਂ ਸਾਂਝ ਪਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਵਕਤ ਤਾਜ਼ਾ ਸਥਿਤੀ ਇਹ ਹੈ ਕਿ ਇੱਕ ਪਾਸੇ ਜਿੱਥੇ ਗ੍ਰਹਿ ਮੰਤਰੀ ਨੇ ਇਹ ਐਲਾਨ ਕੀਤਾ ਕਿ ਅਸੀਂ ਇੱਕ ਕਮੇਟੀ ਦਾ ਗਠਨ ਕਰਨ ਜਾ ਰਹੇ ਹਾਂ, ਜਿਸ ਦੀ ਚਰਚਾ ਆਪਾਂ ਕੱਲ੍ਹ ਵੀ ਕੀਤੀ ਸੀ ਕਿ ਉਹ ਕਮੇਟੀ ਆਏਗੀ ਪੰਜਾਬ ਦੇ ਵਿੱਚ ਅਤੇ ਪੰਜਾਬ ਦਾ ਸਰਵੇ ਕਰਕੇ ਜਾਏਗੀ, ਜਿਸ ਦੇ ਵਿੱਚ ਉਹ ਪੰਜਾਬ ਦਾ ਨੁਕਸਾਨ ਜਿਹੜਾ ਹੈ ਉਹ ਨੁਕਸਾਨ ਵੇਖਿਆ ਜਾਏਗਾ। ਪਰੰਤੂ ਉਹ ਕਮੇਟੀ ਦੀ ਸਮਾਂ ਨਿਰਧਾਰਤ ਸੀਮਾ ਕੋਈ ਨਿਸ਼ਚਿਤ ਨਹੀਂ ਕੀਤੀ ਗਈ। ਕਿੰਨੇ ਦਿਨਾਂ ਚ ਆਏਗੀ ਕਮੇਟੀ? ਦੋ ਦਿਨ ਚ ਆ ਜਾਏਗੀ, ਹਫ਼ਤੇ ਬਾਅਦ ਆਏਗੀ, ਪੰਦਰਾਂ ਦਿਨਾਂ ਬਾਅਦ ਆਏਗੀ? ਇਹ ਹੜ੍ਹਾਂ ਦਾ ਪਾਣੀ ਜਦੋਂ ਸੁੱਕ ਕੇ ਸ਼ੁਰੂ ਹੋਇਆ, ਜਦੋਂ ਧੁੱਪਾਂ ਸ਼ੁਰੂ ਹੋਈਆਂ, ਜਦੋਂ ਘਰ ਗਿਰਨੇ ਤੇ ਕਿਰਨੇ ਸ਼ੁਰੂ ਹੋਏ, ਜਿਨ੍ਹਾਂ ਘਰਾਂ ਦੀਆਂ ਨੀਹਾਂ ਦੇ ਵਿੱਚ, ਕੰਧਾਂ ਦੇ ਵਿੱਚ ਇੰਨੇ ਇੰਨੇ ਦਿਨ ਪਾਣੀ ਖੜ੍ਹਾ ਰਹੇਗਾ, ਕੀ ਉਦੋਂ ਉਹ ਕਮੇਟੀ ਆ ਕੇ ਸਰਵੇ ਕਰੇਗੀ? ਕੀ ਉਸ ਤੋਂ ਬਾਅਦ ਘਰਾਂ ਨੂੰ ਦੇਖੇਗੀ, ਪਿੰਡਾਂ ਦਾ ਜਾਇਜ਼ਾ ਲਏਗੀ, ਜਾਂ ਫਿਰ ਸਾਡੀਆਂ ਡੁੱਬ ਗਈਆਂ, ਉੱਜੜ ਚੁੱਕੀਆਂ ਫਸਲਾਂ ਜਿਹੜੀਆਂ ਝੋਨੇ ਦੇ ਰੂਪ ਦੇ ਵਿੱਚ ਇਸ ਵਕਤ ਪਾਣੀ ਦੇ ਥੱਲੇ ਦਬ ਗਈਆਂ ਅਤੇ ਜਿਸ ਮਿੱਟੀ ਦੇ ਵਿੱਚ ਪਤਾ ਨਹੀਂ ਕਿੰਨੇ ਟਨ ਆ ਕੇ ਰੇਤ ਜਿਹੜੀ ਹੈ ਜਮ੍ਹਾਂ ਹੋ ਚੁੱਕੀ ਹੈ ਇਸ ਵਕਤ, ਤੇ ਅੱਗੇ ਨੂੰ ਇਹ ਵੀ ਮੁਸ਼ਕਲ ਲੱਗ ਰਹੀ ਹੈ ਕਿ ਹਾੜੀ ਦੀ ਫਸਲ ਜਿਹੜੀ ਕਣਕ ਦੇ ਰੂਪ ਦੇ ਵਿੱਚ ਹੋਣੀ ਹੈ ਕਿ ਕੀ ਉੱਥੇ ਕਣਕ ਦੀ ਪੈਦਾਵਾਰ ਵੀ ਹੋ ਪਾਏਗੀ, ਕੀ ਉਹ ਕਮੇਟੀ ਇਸ ਚੀਜ਼ ਦਾ ਮੁਲਾਂਕਣ ਕਰੇਗੀ? ਮਤਲਬ ਕਿ ਇਹ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਜਿਸ ਕਮੇਟੀ ਦਾ ਗਠਨ ਕੇਂਦਰੀ ਗ੍ਰਹਿ ਮੰਤਰੀ ਹੋਰਾਂ ਨੇ ਕੀਤਾ ਹੈ ਤੇ ਜਿਸ ਨੇ ਪੰਜਾਬ ਦਾ ਸਰਵੇ ਕਰਕੇ ਜਾਣਾ, ਮੁਲਾਂਕਣ ਕਰਕੇ ਜਾਣਾ ਹੈ, ਉਹ ਕਮੇਟੀ ਆਏਗੀ ਕਦੋਂ? ਸਾਡੀ ਬਰਬਾਦੀ ਦਾ ਹੋਰ ਜਸ਼ਨ ਵੇਖਣ ਉਹ ਕਦੋਂ ਤੱਕ ਪਹੁੰਚਣਗੇ? ਅਸੀਂ ਵੀ ਇਹ ਉਡੀਕ ਕਰ ਰਹੇ ਹਾਂ। ਇਸ ਤੋਂ ਅਗਲੇਰੀ ਗੱਲ ਇਸ ਤੋਂ ਅਗਲੇਰੀ ਗੱਲ ਇਹ ਕਿ ਜਿਹੜੇ ਖੇਤਰਾਂ ਦੇ ਵਿੱਚ ਇਸ ਵਕਤ ਹੜ੍ਹ ਨੇ ਬੁਰੇ ਤਰੀਕੇ ਨਾਲ ਮਾਰ ਪਾਈ ਹੈ, ਉੱਥੇ ਜਿੱਥੇ ਪੰਜਾਬ ਪ੍ਰਸ਼ਾਸਨ ਆਪਣੇ ਪੱਧਰ ਦੇ ਉੱਤੇ ਲੱਗਿਆ ਹੋਇਆ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਆਪਣੀ ਟੀਮ ਦੇ ਸਮੇਤ ਫਿਰੋਜ਼ਪੁਰ ਇਲਾਕੇ ਦੇ ਕਈ ਸਾਰੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਦੌਰਾ ਕਰ ਰਹੇ ਨੇ, ਉੱਥੋਂ ਦੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਉੱਥੋਂ ਦੀਆਂ ਬਜ਼ੁਰਗ ਬੀਬੀਆਂ ਮਾਈਆਂ ਨਾਲ ਗੱਲਬਾਤ ਕਰ ਰਹੇ ਨੇ, ਯਾਨੀ ਕਿ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਗੱਲਬਾਤ ਕਰ ਰਹੇ ਨੇ। ਕਿਤੇ ਕਿਤੇ ਇਹ ਵੀ ਨਜ਼ਰ ਆਉਂਦਾ ਕਿ ਕੁਝ ਇੱਕ ਬਜ਼ੁਰਗ ਬੀਬੀਆਂ ਨਾਲ ਗੱਲ ਕਰਦੇ ਹੋਏ ਭਗਵੰਤ ਮਾਨ ਸਾਹਿਬ ਸਾਨੂੰ ਭਾਵੁਕ ਹੋਏ ਵੀ ਨਜ਼ਰ ਆਏ। ਹੁਣ ਇਹ ਭਾਵੁਕਤਾ ਕੀ ਅਸਲ ਸੱਚ ਹੈ ਜਾਂ ਫਿਰ ਇਹ ਭਾਵੁਕਤਾ ਵੀ ਸਿਆਸੀ ਭਾਵੁਕਤਾ ਹੈ, ਇਹ ਅੰਦਾਜ਼ਾ, ਇਸ ਦਾ ਸੱਚ ਦਰਸ਼ਕ ਆਪ ਲਗਾਉਣ ਤਾਂ ਜ਼ਿਆਦਾ ਬਿਹਤਰ ਹੋਏਗਾ ਮੇਰੀ ਕਿਸੇ ਟਿੱਪਣੀ ਕਰਨ ਦੇ ਨਾਲੋਂ। ਅਗਲੀ ਗੱਲ, ਪੰਜਾਬ ਦੇ ਸਾਰੇ ਦੇ ਸਾਰੇ ਕਲਾਕਾਰ ਭਾਈ ਜਿੰਨੇ ਵੀ ਨੇ, ਉਹ ਕਲਾਕਾਰ ਭਾਈਚਾਰਾ, ਚਾਹੇ ਉਹ ਅਦਾਕਾਰ ਨੇ ਚਾਹੇ ਕਲਾਕਾਰ ਨੇ, ਖੁੱਲ੍ਹ ਕੇ ਹੁਣ ਸੇਵਾ ਦੇ ਮੈਦਾਨ ਦੇ ਵਿੱਚ ਆ ਚੁੱਕੇ ਨੇ। ਇਹ ਕੋਈ ਪਹਿਲਾ ਮੌਕਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਜਦੋਂ ਜਦੋਂ ਪੰਜਾਬ ਦੇ ਉੱਤੇ ਕੋਈ ਤਰਾਸਦੀ ਆਈ ਹੈ ਤਾਂ ਪੰਜਾਬ ਦੇ ਜਿਹੜੇ ਕਲਾਕਾਰ ਭਾਈਚਾਰਾ ਨੇ, ਜਿਹੜੇ ਸਾਡੇ ਵਿੱਚੋਂ ਹੀ ਗਏ ਨੇ, ਉਹ ਹਮੇਸ਼ਾ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜ੍ਹਦੇ ਨੇ। ਇਸ ਤੋਂ ਪਹਿਲਾਂ ਚਾਹੇ ਵੀਹ ਸੌ ਤੇਈ ਦਾ ਹੜ੍ਹ ਆਇਆ ਹੋਵੇ ਜਾਂ ਉਸ ਤੋਂ ਪਹਿਲਾਂ ਕਿਸਾਨ ਅੰਦੋਲਨ ਦਾ ਜਿਹੜਾ ਮਾਮਲਾ ਸੀ, ਉਸ ਦੇ ਵਿੱਚ ਵੀ ਪੰਜਾਬ ਦੇ ਸਾਰੇ ਕਲਾਕਾਰਾਂ ਨੇ ਵੱਧ ਚੜ੍ਹ ਕੇ ਪੰਜਾਬੀਆਂ ਦਾ, ਪੰਜਾਬ ਦੇ ਹੱਕਾਂ ਦਾ ਸਾਥ ਦਿੱਤਾ ਸੀ। ਅਸਲ ਸੱਚ ਇੱਕ ਇਹ ਵੀ ਹੈ। ਹੁਣ ਅੱਗੇ ਵਧਣ ਤੋਂ ਪਹਿਲਾਂ ਆਓ ਤੁਹਾਨੂੰ ਉਹ ਤਸਵੀਰਾਂ ਵਿਖਾ ਦਿੰਨੇ ਹਾਂ ਦੀਪਕ ਸ਼ਰਮਾ ਚਨਾਰਥਲ ਹੋਰਾਂ ਦੀਆਂ, ਔਰ ਉਹਨਾਂ ਨੇ ਕੁਝ ਇੱਕ ਕੁਝ ਸੈਕਿੰਡ ਦੀਆਂ ਕੁਝ ਗੱਲਾਂ ਵੀ ਕੀਤੀਆਂ ਨੇ ਕਿਸ਼ਤੀ ਦੇ ਵਿੱਚ ਬੈਠਿਆਂ ਹੋਇਆਂ, ਬੇੜੀ ਦੇ ਵਿੱਚ ਬੈਠਿਆਂ ਹੋਇਆਂ, ਅਤੇ ਨਾਲੋਂ ਨਾਲ ਰੋਮਨ ਬਰਾੜ ਹੋਰੀ ਨੇ ਰੋਮਨ ਬਰਾੜ ਹੋਰੀ ਇੱਕ ਬੇਨਤੀ ਕਰ ਰਹੇ ਨੇ ਬਿਜਲੀ ਵਿਭਾਗ ਮਹਿਕਮੇ ਨੂੰ। ਸਾਰੀਆਂ ਤਸਵੀਰਾਂ ਤੁਸੀਂ ਨਾਲ ਨਾਲ ਵੇਖਦੇ ਚੱਲੋ। ਆਓ ਪਹਿਲਾਂ ਦੀਪਕ ਸ਼ਰਮਾ ਚਨਾਰਥਲ ਹੋਰਾਂ ਨੇ ਅਤੇ ਰੋਮਨ ਬਰਾੜ ਹੋਰਾਂ ਨੇ ਕਿਹਾ ਕੀ ਹੈ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਆ ਹਰੀਕੇ ਪੱਤਣ ਦੇ ਪਿੰਡਾਂ 'ਚ ਅਸੀਂ ਇਸ ਮੌਕੇ ਨਾ ਕੋਈ ਸਰਕਾਰ ਬੋੜੀ, ਨਾ ਕੋਈ ਵਿਰੋਧੀ ਧਿਰ ਬੋੜੀ, ਨਾ ਕੇਂਦਰ ਬੋੜਿਆ। ਤੇ ਉਹ ਕਹਿੰਦੇ ਕਿ ਅੱਗੇ ਵੀ ਜਦੋਂ ਪਾਣੀ ਆਇਆ ਤਾਂ ਇੱਕ ਇੱਕ ਕਿੱਲੇ ਪਿੱਛੇ ਅਠਾਹਠ ਅਠਾਹਠ ਸੌ ਮਿਲਿਆ। ਸ਼ਰਮ ਨਹੀਂ ਆਉਂਦੀ ਸਰਕਾਰ ਨੂੰ, ਨੱਕ ਡਬੋ ਕੇ ਮਰ ਜਾਣ। ਜੇ ਚਮਚੇ 'ਚ ਪਾਣੀ ਨਹੀਂ ਹੈਗਾ ਤਾਂ ਇਹ ਹੜ੍ਹਾਂ ਦੇ ਪਾਣੀ ਨਾਲ ਡੋਬ ਕੇ ਮਰ ਜਾਣ। ਪਰ ਕੋਈ ਸਰਕਾਰ ਇੱਥੇ ਲੱਭਦੀ ਨਹੀਂ ਹੈ। ਸੰਸਥਾਵਾਂ ਲੱਗੀਆਂ, ਲੋਕ ਲੱਗੇ ਨੇ, ਪਰ ਤੁਸੀਂ ਚਾਰੇ ਪਾਸੇ ਦੇਖੋ, ਪਾਣੀਓ ਪਾਣੀ ਹੈ, ਘਰ ਡੁੱਬੇ ਨੇ, ਖੇਤ ਡੁੱਬੇ ਨੇ, ਹੈਨਾ। ਤੇ ਸਰਦਾਰ ਹਮੀਰ ਸਿੰਘ ਜੀ ਹੋਰੀ ਦੱਸ ਰਹੇ ਸੀਗੇ ਕਿ ਕਹਿੰਦੇ ਕਿ ਭਾਈ ਇਹ ਜ਼ਮੀਨ ਦਰਿਆ ਦੀ ਨਹੀਂ ਹੈ, ਇਹ ਮਾਲਕੀ ਹੈ ਲੋਕਾਂ ਦੀ, ਦਰਿਆ ਦੀ ਆਪਣੀ ਕੋਈ ਜ਼ਮੀਨ ਨਹੀਂ। ਕਾਨੂੰਨੀ ਤੌਰ ਤੇ ਚੈੱਕ ਕਰਕੇ ਦੇਖ ਲਿਓ। ਜਿਹੜੇ ਇਹ ਸਮਝਦੇ ਨੇ ਕਿ ਲੋਕ ਦਰਿਆਵਾਂ 'ਚ ਆ ਬੈਠੇ ਨੇ, ਦਰਿਆ ਦੀ ਥਾਂ ਮੱਲ ਬੈਠੇ ਨੇ, ਉਹ ਕਹਿੰਦੇ ਦਰਿਆਵਾਂ ਦੀ ਥਾਂ ਨਹੀਂ, ਇਹ ਨੰਬਰਾਂ ਵਾਲੀ ਜ਼ਮੀਨ ਹੈ, ਲੋਕਾਂ ਦੀ ਜ਼ਮੀਨ ਆ। ਦਰਿਆ ਆਪਣਾ ਥਾਂ ਬਦਲਦਾ ਰਹਿੰਦਾ, ਪਰ ਸਰਕਾਰਾਂ ਚੋਂ ਰੇਤਾ ਕੱਢ ਕੇ ਵੇਚਦੀਆਂ ਤੇ ਪਰ ਉਹਨਾਂ ਦੀ ਫਸਲ ਬਰਬਾਦ ਹੋਣ ਤੇ ਕੋਈ ਦੇਣ ਨਹੀਂ ਆਉਂਦੀਆਂ। ਆਹ ਤਸਵੀਰ ਤੁਹਾਨੂੰ ਉਸ ਥਾਂ ਤੋਂ ਦਿਖਾ ਰਹੇ ਹਾਂ। ਅਫਸੋਸ, ਸਰਕਾਰਾਂ ਫੋੜੇ ਤੇ ਲਾਉਣ ਲਈ ਨਹੀਂ ਹੁੰਦੀਆਂ।
ਆ ਅਸੀਂ ਇਸ ਵਕਤ ਖੜੇ ਆ ਪਿੰਡ ਆਲੇ ਕੇ ਤੇ ਸਰਕਾਰ ਨੂੰ ਬੇਨਤੀ ਕਰਦੇ ਆ, ਸਾਡੇ ਕੋਲੇ ਬੋਟ ਆ ਤੇ ਅਸੀਂ ਘਰ ਘਰ ਰਾਸ਼ਨ ਪਹੁੰਚਾ ਰਹੇ ਆ। ਕਈ ਜਗ੍ਹਾ ਘਰ ਇਹੋ ਜਿਹੇ ਆ ਵੀ ਜ਼ਮੀਨ ਉੱਚੀ ਹੁੰਦੀ ਤੇ ਬੋਟ ਚੱਲਦੀ ਨਹੀਂ, ਥੱਲੇ ਉਤਰਨਾ ਪੈਂਦਾ। ਇਸ ਵਾਸਤੇ ਤੁਸੀਂ ਦੇਖ ਰਹੇ ਹੋ ਬਿਜਲੀ ਛੱਡੀ ਵੀ ਆ ਚੌਵੀ ਘੰਟੇ ਵਾਲੀ। ਕੱਲ ਨੂੰ ਕੋਈ ਅਣਸੁਖਾਣੀ ਘਟਨਾ ਹੋ ਸਕਦੀ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜ਼ਿਲ੍ਹਾ ਫਿਰੋਜ਼ਪੁਰ ਜਿਹੜਾ ਕਿ ਪਿੰਡ ਆਲੇ ਕੇ ਆ, ਤੇ ਵੀ ਬਿਜਲੀ ਆ ਭਾਈ ਜਿਹੜੀ ਰਾਤ ਨੂੰ ਘੱਟੋ ਘੱਟ ਵੀ ਅੱਠ ਵਜੇ ਤੋਂ ਬਾਅਦ ਛੱਡਿਆ ਕਰੋ, ਦਿਨ ਦੇ ਵਿੱਚ ਕੋਈ ਅਣਸੁਖਾਣੀ ਘਟਨਾ ਨਾ ਹੋਵੇ, ਇਹਦਾ ਮਾੜਾ ਜਿਹਾ ਧਿਆਨ ਰੱਖਿਆ ਕਰੋ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਵੋਟਾਂ ਲੈ ਕੇ ਆ ਰਹੀਆਂ ਤੇ ਸੇਵਾ ਕਰ ਰਹੀਆਂ। ਤੇ ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਉਹ ਨਿਸ਼ਾਨ ਸਾਹਿਬ ਦਿਖਾਓ ਜਿਹੜਾ ਜਗਦਾ ਪਿਆ। ਤੇ ਇਸ ਵਕਤ ਤਾਰਾਂ ਵੀ ਜਮਾਂ ਬਿਲਕੁਲ ਸਾਡੇ ਉੱਪਰ ਦੀਆਂ ਲੰਘ ਰਹੀਆਂ, ਬੋਟ ਚੱਲਦੀ ਨਹੀਂ ਪਈ, ਤਾਂ ਕਰਕੇ ਕਈ ਵਾਰ ਸਾਨੂੰ ਪਾਣੀ ਚ ਉਤਰਨਾ ਪੈਂਦਾ। ਤੇ ਨਾਲ ਨਾਲ ਆਹ ਦੇਖੋ ਮੀਟਰ, ਆਹ ਜਮਾਂ ਖੰਭੇ ਤੇ ਮੀਟਰ ਆ। ਤੇ ਇਦਾਂ ਮਤਲਬ ਕੋਈ ਵੀ ਅਣਸੁਖਾਣੀ ਘਟਨਾ ਹੋ ਸਕਦੀ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਭਾਈ ਜਿਹੜੀ ਲਾਈਟ ਆ ਉਹ ਰਾਤ ਨੂੰ ਹੀ ਛੱਡੀ ਜਾਵੇ। ਧੰਨਵਾਦ ਜੀ।
ਵੇਖਿਆ ਤੁਸੀਂ ਕਿ ਦੀਪਕ ਸ਼ਰਮਾ ਜੀ ਨੇ ਜਿਹੜੇ ਇੱਕ ਮੁੱਦਾ ਉਠਾਇਆ ਕਿ ਹਮੀਰ ਸਿੰਘ ਜੀ ਹੋਰਾਂ ਨੇ ਇਹ ਗੱਲ ਕਹੀ ਹੈ, ਹਮੀਰ ਸਿੰਘ ਜੀ ਜਿਹੜੇ ਕਿ ਪੰਜਾਬ ਦੇ ਬਹੁਤ ਹੀ ਸੀਨੀਅਰ ਜਰਨਲਿਸਟ ਨੇ, ਕਿ ਉਹਨਾਂ ਨੇ ਇਹ ਗੱਲ ਕਹੀ ਕਿ ਲੋਕ ਵਾਰ-ਵਾਰ ਇਹ ਸਵਾਲ ਚੁੱਕਦੇ ਨੇ। ਇਹ ਗੱਲ ਸੱਚ ਹੈ ਕਿ ਲੋਕ ਵਾਰ-ਵਾਰ ਇਹ ਸਵਾਲ ਚੱਕਦੇ ਨੇ ਕਿ ਭਾਈ ਲੋਕਾਂ ਨੇ ਕਬਜ਼ਾ ਕਰ ਲਿਆ, ਦਰਿਆਵਾਂ ਦੀ ਭੋਏਂ ਦੇ ਉੱਤੇ ਕਬਜ਼ਾ ਕਰ ਲਿਆ, ਕੁਦਰਤੀ ਜਿਹੜੇ ਵਹਾਅ ਨੇ ਉਹਨਾਂ ਦੇ ਉੱਤੇ ਕਬਜ਼ਾ ਕਰ ਲਿਆ, ਖੇਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਇਸ ਕਰਕੇ ਜਦੋਂ ਪਾਣੀ ਆਉਂਦਾ ਹੈ ਉੱਪਰਲੇ ਖਿੱਤਿਆਂ ਦੇ ਵਿੱਚੋਂ ਜਾਂ ਹੜ੍ਹ ਆਉਂਦੇ ਨੇ ਤਾਂ ਫਿਰ ਉਹਨਾਂ ਦੀ ਜ਼ਮੀਨ ਮਾਰੀ ਜਾਂਦੀ ਹੈ। ਤਾਂ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਰੂਪ ਦੇ ਵਿੱਚ ਕਹੀ ਹੈ ਕਿ ਇਸ ਗੱਲ ਦਾ ਸੱਚ ਜਾਣਨਾ ਬੜਾ ਲਾਜ਼ਮੀ ਹੈ ਕਿ ਕਿਸਾਨਾਂ ਨੇ ਦਰਿਆਵਾਂ ਦੇ ਉੱਤੇ ਕਬਜ਼ੇ ਨਹੀਂ ਕੀਤੇ।
ਬਲਕਿ ਉਹ ਕਿਸਾਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ ਜਿਸ ਦੇ ਵਿੱਚੋਂ ਦੀ ਹਰ ਸਾਲ ਦਰਿਆ ਲੰਘ ਕੇ ਜਾਂਦਾ ਹੈ, ਕਿਉਂਕਿ ਦਰਿਆ ਇੱਕ ਕੁਦਰਤੀ ਵਹਾਅ ਹੈ, ਉਹ ਜਿੱਧਰੋਂ ਜਿੱਧਰੋਂ ਦੀ ਜਾਂਦਾ ਕੰਢੇ ਵੱਢਦਾ ਜਾਂਦਾ ਤੇ ਜਿਹੜੀ ਜਿਸ ਦੀ ਜਿਹੜੀ ਜ਼ਮੀਨ ਹੈ ਉਹ ਆਪਣੇ ਨਾਲ ਵਹਾ ਕੇ ਲੈ ਕੇ ਜਾਂਦਾ। ਇਹ ਸੱਚ ਜਾਣਨਾ ਬੜਾ ਲਾਜ਼ਮੀ ਸੀ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਭੁਲੇਖਾ ਪਾ ਦਿੱਤਾ ਜਾਂਦਾ ਹੈ, ਸਿਰਜ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਦਰਿਆਵਾਂ ਦੀ ਜ਼ਮੀਨ ਰੋਕ ਕੇ ਉਸ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ, ਜਦੋਂ ਕਿ ਅਸਲ ਸੱਚ ਇਹ ਨਹੀਂ ਹੈ। ਸੱਚ ਇਹ ਹੈ ਕਿ ਦਰਿਆ ਨੇ ਉਹਨਾਂ ਦੀ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ। ਹਰ ਸਾਲ ਆਉਂਦਾ ਹੈ ਕਿਸੇ ਨਾ ਕਿਸੇ ਜ਼ਮੀਨ ਦੇ ਉੱਤੇ ਦਰਿਆ ਆਪਣੀ ਖਾਰ ਜਿਹੜੀ ਹੈ ਜਾਂ ਆਪਣੇ ਵਹਾਅ ਦੇ ਨਾਲ ਉਸ ਜ਼ਮੀਨ ਨੂੰ ਵੱਢ ਕੇ ਲੈ ਜਾਂਦਾ ਤੇ ਫਿਰ ਉਹ ਦਰੀ ਜ਼ਮੀਨ ਦਰਿਆ ਦੀ ਹੋ ਜਾਂਦੀ ਹੈ। ਅਗਲੇ ਸਾਲ ਫਿਰ ਕਿਸਾਨ ਉਸ ਦੇ ਉੱਤੇ ਖੇਤੀ ਕਰਦਾ, ਫਿਰ ਥੋੜ੍ਹਾ ਬਹੁਤ ਪਾਣੀ ਆ ਜਾਂਦਾ, ਐਤਕੀ ਤਾਂ ਹੜ੍ਹ ਵੱਡੇ ਆ ਗਏ ਆ, ਫਿਰ ਪਾਣੀ ਆ ਜਾਂਦਾ ਤੇ ਜ਼ਮੀਨ ਉਸ ਦੀ ਫੇਰ ਰੁਲ ਜਾਂਦੀ ਹੈ। ਮਤਲਬ ਇੱਕ ਸੱਚ ਇਹ ਵਿਖਾਉਣ ਦੀ ਕੋਸ਼ਿਸ਼, ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਦੀਆਂ ਟੈਕਨੀਕੈਲਿਟੀਜ਼ ਕੀ ਨੇ, ਇਸ ਦੀਆਂ ਤਕਨੀਕੀ ਘੁੰਡੀਆਂ ਤੇ ਤਕਨੀਕੀ ਚਾਰਾਜੋਈਆਂ ਕੀ ਨੇ, ਇਸ ਦੇ ਉੱਤੇ ਵੀ ਜਾਵਾਂਗੇ। ਇਸੇ ਦੇ ਨਾਲ ਜੁੜੀ ਹੋਈ ਇੱਕ ਅਸਲ ਅਗਲੀ ਗੱਲ ਇਹ ਆ ਕਿ ਜਿਹੜੇ ਮੁਆਵਜ਼ੇ ਦੀ ਗੱਲ ਕੀਤੀ ਜਾਂਦੀ ਹੈ, ਜਿਹੜਾ ਮੁਆਵਜ਼ਾ ਸੂਬਾ ਸਰਕਾਰ ਨੇ ਦੇਣਾ ਹੁੰਦਾ, ਮੁੱਖ ਮੰਤਰੀ ਰਾਹਤ ਪ੍ਰਬੰਧ ਦੇ ਵਿੱਚੋਂ, ਰਾਹਤ ਫੰਡ ਦੇ ਵਿੱਚੋਂ, ਜਾਂ ਪ੍ਰਧਾਨ ਮੰਤਰੀ ਰਿਲੀਫ ਫੰਡ ਜਿਹੜਾ ਹੁੰਦਾ, ਪ੍ਰਧਾਨ ਮੰਤਰੀ ਰਾਹਤ ਕੋਸ਼ ਦੇ ਵਿੱਚੋਂ ਜਿਹੜੇ ਵੀ ਫੰਡ ਤੈਅ ਨਿਰਧਾਰਤ ਨਿਸ਼ਚਿਤ ਕਰਨੇ ਹੁੰਦੇ ਹੈ, ਕਿ ਉਹ ਦਿੱਤੀ ਜਾਣ ਵਾਲੀ ਸਹਾਇਤਾ ਜਿਹੜੀ ਹੈ ਉਹ ਸਹਾਇਤਾ ਮਜ਼ਦੂਰ ਅਤੇ ਕਿਸਾਨ ਦੀ ਮਿਹਨਤ ਦਾ ਮੁੱਲ ਵੀ ਮੋੜ ਪਾਉਂਦੀ ਹੈ? ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਜਾਣੋ ਅਸਲ ਸੱਚ ਦੇ ਵਿੱਚ। ਗੱਲ ਕੀ ਹੈ? ਗੱਲ ਇਹ ਆ ਕਿ ਜਿੰਨੇ ਕੁ ਮੁਆਵਜ਼ੇ ਦੀ ਗੱਲ ਕੀਤੀ ਜਾਂਦੀ ਹੈ, ਮੰਨ ਲਓ ਮੰਨ ਲਓ ਕੇਂਦਰ ਅਤੇ ਸੂਬੇ ਦਾ ਮੁਆਵਜ਼ਾ ਵੱਧ ਤੋਂ ਵੱਧ ਮਿਲਾ ਕੇ ਵੀ ਵੱਧ ਤੋਂ ਵੱਧ ਮਿਲਾ ਕੇ ਵੀ ਮੰਨ ਲਓ ਚਾਲੀ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਦਿੱਤਾ ਜਾਂਦਾ, ਹਾਲਾਂਕਿ ਇੰਨਾ ਦਿੱਤਾ ਨਹੀਂ ਜਾਂਦਾ ਹੈਗਾ, ਪੰਦਰਾਂ ਅਠਾਰਾਂ ਹਜ਼ਾਰ ਰੁਪਈਆ, ਵੀਹ ਬਾਈ ਹਜ਼ਾਰ ਰੁਪਈਆ ਮੁਆਵਜ਼ਾ ਕੁੱਲ ਮਿਲਾ ਕੇ ਜਿਹੜਾ ਬਣਦਾ, ਕੇਂਦਰ ਦਾ ਵੀ ਤੇ ਸੂਬਿਆਂ ਦਾ ਵੀ ਇਹ ਬਣਦਾ। ਮੰਨ ਲਓ ਕਿ ਚਾਲੀ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਵੀ ਦੇ ਦਿੱਤਾ, ਕੀ ਕਿਸਾਨ ਦਾ ਨੁਕਸਾਨ ਪੂਰਾ ਹੋ ਜਾਏਗਾ? ਬਿਲਕੁਲ ਨਹੀਂ, ਕਿਉਂਕਿ ਜ਼ਮੀਨਾਂ ਦੇ ਜਿਹੜੇ ਠੇਕੇ ਨੇ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਵਕਤ ਪੰਜਾਹ, ਸੱਠ, ਸੱਤਰ, ਅੱਸੀ ਹਜ਼ਾਰ ਰੁਪਈਆ ਪ੍ਰਤੀ ਏਕੜ ਤੱਕ ਗਏ ਹੋਏ ਨੇ। ਇਸ ਤੋਂ ਬਿਨਾਂ ਦਵਾਈਆਂ, ਰੇਹਾਂ, ਸਪਰੇਹਾਂ, ਮਜ਼ਦੂਰੀ, ਬੀਜ ਦੇ ਖਰਚੇ, ਹੋਰ ਬਹੁਤ ਸਾਰੇ ਖਰਚੇ, ਕਿਸਾਨੀ ਜਿਹੜੇ ਜਿਹੜੇ ਔਜ਼ਾਰ ਨੇ, ਸੰਦ ਨੇ, ਹਨਾ, ਟਰੈਕਟਰ ਤੋਂ ਲੈ ਕੇ ਹੋਰ ਸਾਰੀਆਂ ਮਸ਼ੀਨਾਂ, ਉਹਨਾਂ ਸਾਰਿਆਂ ਦੇ ਖਰਚੇ ਜੋੜ ਲਈਏ ਤਾਂ ਵੀ ਜਾ ਕੇ ਕਿਤੇ ਇਹ ਆਟੇ ਦੇ ਵਿੱਚ ਲੂਣ ਬਰਾਬਰ ਹੁੰਦਾ ਜਿਹੜਾ ਰਾਹਤ ਫੰਡ ਮੁਆਵਜ਼ੇ ਦੇ ਰੂਪ ਦੇ ਵਿੱਚ ਜਾਰੀ ਕੀਤਾ ਜਾਂਦਾ ਹੈ। ਅਗਲੀ ਗੱਲ, ਅਗਲੀ ਬੇਨਤੀ ਰੋਮਨ ਬਰਾੜ ਹੋਰੀ ਕਰ ਰਹੇ ਨੇ, ਉਹ ਵੀ ਤੁਸੀਂ ਪਹਿਲਾਂ ਸੁਣ ਹੀ ਲਈ ਆ, ਨਾਲੋਂ ਨਾਲ ਕਿਸ਼ਤੀ ਤੋਂ ਹੇਠਾਂ ਉਤਰੇ ਹੋਏ ਨੇ। ਰੋਮਨ ਬਰਾੜ ਹੋਰੀ ਕਹਿ ਰਹੇ ਨੇ ਬਿਜਲੀ ਮਹਿਕਮੇ ਨੂੰ ਕਿ ਕਈ ਥਾਵਾਂ ਇਹੋ ਜਿਹੀਆਂ ਨੇ ਹੜ੍ਹਾਂ ਦੇ ਵਿੱਚ ਜਿੱਥੇ ਕਿਸ਼ਤੀ ਦਾ ਪਹੁੰਚਣਾ ਸੰਭਵ ਨਹੀਂ ਹੈ, ਜਾਂ ਕਈ ਵਾਰੀ ਜਿਹੜੇ ਵਲੰਟੀਅਰ ਨੇ, ਜਿਹੜੇ ਸੇਵਾ ਕਰਨ ਗਏ ਹੋਏ ਨੇ, ਉਹਨਾਂ ਨੂੰ ਕਿਸ਼ਤੀ ਤੋਂ ਥੱਲੇ ਉਤਰ ਕੇ ਸੇਵਾ ਕਰਨੀ ਪੈਂਦੀ ਹੈ ਜਾਂ ਕੁਝ ਇੱਕ ਔਖਾ ਮੁਸ਼ਕਲਾਂ ਨਾਲ ਜੂਝਣਾ ਪੈਂਦਾ। ਤਾਂ ਉਹ ਬਿਜਲੀ ਮਹਿਕਮੇ ਨੂੰ ਕਹਿ ਰਹੇ ਨੇ ਕਿ ਇੱਕ ਤਾਂ ਬਿਜਲੀ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਚੌਵੀ ਘੰਟੇ ਵਾਲੀਆਂ ਪੈ ਚੁੱਕੀਆਂ, ਤਾਂ ਉਹ ਕਹਿੰਦੇ ਨੇ ਕਿ ਜੇਕਰ ਬਿਜਲੀ ਵਿਭਾਗ ਨੇ ਬਿਜਲੀ ਛੱਡਣੀ ਹੀ ਹੈ ਤਾਂ ਦਿਨ ਦੇ ਵਿੱਚ ਬਿਜਲੀ ਦੀ ਕੋਈ ਬਹੁਤੀ ਲੋੜ ਨਹੀਂ ਹੈ, ਰਾਤ ਨੂੰ ਲੋੜ ਹੁੰਦੀ ਹੈ ਤਾਂ ਉਹ ਵੀ ਰਾਤ ਨੂੰ ਅੱਠ ਸਾਢੇ ਅੱਠ ਵਜੇ ਤੋਂ ਬਾਅਦ ਹੀ ਬਿਜਲੀ ਛੱਡੀ ਜਾਵੇ, ਉਹ ਵੀ ਇੱਕ ਸੂਚਨਾ ਦੇ ਆਧਾਰ ਦੇ ਉੱਤੇ ਛੱਡੀ ਜਾਵੇ, ਤਾਂ ਜੋ ਪਹਿਲਾਂ ਸੂਚਨਾ ਦਿੱਤੀ ਜਾਵੇ, ਸੂਚਨਾ ਦੇਣ ਤੋਂ ਬਾਅਦ ਬਿਜਲੀ ਛੱਡੀ ਜਾਵੇ, ਤਾਂ ਜੋ ਵਿਆਪਕ ਵੱਡੇ ਪੱਧਰ ਦੇ ਉੱਤੇ ਬਿਜਲੀ ਕਾਰਨ ਜਾਂ ਕਰੰਟ ਆ ਜਾਣ ਕਾਰਨ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਰੋਮਨ ਬਰਾੜ ਹੋਰੀ ਉਹੀ ਨੇ ਜਿਨ੍ਹਾਂ ਨੇ ਜੀਰੇ ਵਾਲਾ ਮੋਰਚਾ, ਜਿਹੜੀ ਮਾਲਬਰੋਸ ਸ਼ਰਾਬ ਫੈਕਟਰੀ, ਗੰਦਾ ਪਾਣੀ ਜਿਹੜਾ ਨਿਕਲਿਆ ਸੀ ਪਿੰਡ ਮਈਆਂ ਵਾਲੇ ਦੇ ਗੁਰੂ ਘਰ ਦੇ ਵਿੱਚੋਂ, ਔਰ ਉਹ ਸਾਰਾ ਇਲਾਕਾ ਜਿਹੜਾ ਹੈ ਦੂਸ਼ਿਤ ਪਾਣੀ ਦੇ ਨਾਲ ਪੀੜਤ ਹੋਇਆ ਸੀ, ਉਸ ਮੋਰਚੇ ਨੂੰ ਲੀਡ ਕੀਤਾ ਸੀ, ਉਸ ਮੋਰਚੇ ਦੇ ਵਿੱਚ ਅਹਿਮ ਭੂਮਿਕਾ ਬਰਾੜ ਹੋਰਾਂ ਨੇ ਨਿਭਾਈ ਸੀ। ਸੋ ਇਸ ਵਕਤ ਉਹ ਇਹ ਬੇਨਤੀ ਕਰਦੇ ਹੋਏ ਆਪਾਂ ਨੂੰ ਨਜ਼ਰ ਆਏ ਕਿ ਭਾਈ ਜੇ ਬਿਜਲੀ ਛੱਡਣੀ ਵੀ ਹੈ, ਜ਼ਰੂਰੀ ਹੈ, ਬਿਜਲੀ ਦੀ ਵੀ ਜ਼ਰੂਰਤ ਹੈ, ਕਿਉਂਕਿ ਮੋਬਾਈਲ ਫੋਨ ਵੀ ਚਾਰਜ ਕਰਨੇ ਨੇ, ਜਿਨ੍ਹਾਂ ਦੇ ਨਾਲ ਸੰਪਰਕ ਬਣਿਆ ਰਹੇ, ਘੱਟੋ ਘੱਟ ਪ੍ਰਸ਼ਾਸਨ ਦੇ ਨਾਲ ਸੰਪਰਕ ਬਣਿਆ ਰਹੇ, ਰਿਸ਼ਤੇਦਾਰਾਂ ਨਾਲ ਸੰਪਰਕ ਬਣਿਆ ਰਹੇ ਜਾਂ ਸੇਵਾਦਾਰਾਂ ਨਾਲ ਸੰਪਰਕ ਬਣਿਆ ਰਹੇ, ਉਹ ਵੀ ਜ਼ਰੂਰੀ ਹੈ। ਪਰੰਤੂ ਉਸ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਪਹਿਲ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ ਸੁਰੱਖਿਆ ਨੂੰ। ਸੋ ਕੁੱਲ ਮਿਲਾ ਕੇ ਜਦੋਂ ਅਸੀਂ ਹੜ੍ਹਾਂ ਦੀ ਗੱਲ ਕਰਦੇ ਹਾਂ ਤਾਂ ਹੜ੍ਹਾਂ ਦੀ ਸਥਿਤੀ ਵਿਆਪਕ ਪੱਧਰ ਦੇ ਉੱਤੇ ਇਸ ਵਕਤ ਗੰਭੀਰ ਬਣੀ ਹੋਈ ਹੈ। ਇੱਕ ਸ਼ੁਕਰ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਨੇ ਕਿਹਾ ਸੀਗਾ ਕਿ ਇਕੱਤੀ ਤਾਰੀਖ ਤੋਂ ਲੈ ਕੇ ਤਿੰਨ ਸਤੰਬਰ ਤੱਕ ਲਗਾਤਾਰ ਬਾਰਿਸ਼ ਦੀ ਪੇਸ਼ਨਗੋਈ ਸੀ, ਉੱਪਰ ਪਹਾੜਾਂ ਦੇ ਵਿੱਚ ਵੀ ਤੇ ਥੱਲੇ ਪੰਜਾਬ ਦੇ ਮੈਦਾਨੀ ਇਲਾਕਿਆਂ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਯੈਲੋ ਅਲਰਟ ਤੇ ਰੈੱਡ ਅਲਰਟ ਜਾਰੀ ਕੀਤੇ ਗਏ ਸੀ। ਇੱਕ ਸ਼ੁਕਰ ਹੈ ਕਿ ਅੱਜ ਸਵੇਰ ਤੋਂ ਪੰਜਾਬ ਦੇ ਬਹੁ ਗਿਣਤੀ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਨਹੀਂ ਹੋਈ, ਜਿਸ ਕਰਕੇ ਥੋੜ੍ਹਾ ਜਿਹਾ ਸੁੱਖ ਦਾ ਸਾਹ ਲਿਆ ਜਾ ਸਕਦਾ। ਇਸੇ ਤਰ੍ਹਾਂ ਉੱਪਰ ਵੀ ਪਹਾੜੀ ਇਲਾਕੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਜਿਨ੍ਹਾਂ ਦਾ ਪਾਣੀ ਸਿੱਧੇ ਤੌਰ ਦੇ ਉੱਤੇ ਪੰਜਾਬ ਨੂੰ ਪ੍ਰਭਾਵਿਤ ਕਰਦਾ, ਉੱਥੇ ਵੀ ਜਿਹੜੀ ਬਰਸਾਤ ਹੋਈ ਹੈ ਉਹ ਥੋੜ੍ਹੀ ਘੱਟ ਹੋਈ ਹੈ। ਬਾਕੀ ਗੱਲਾਂ ਸਾਰੀਆਂ ਟੈਕਨੀਕਲ ਨੇ ਕਿ ਬੀ ਬੀ ਐਮ ਬੀ ਨੇ ਕਿੰਨਾ ਪਾਣੀ ਛੱਡਿਆ, ਭਾਖੜਾ ਦੇ ਵਿੱਚੋਂ ਸੋਲਾਂ ਸੌ ਚੁਹੱਤਰ ਫੁੱਟ ਦਾ ਜਿਹੜਾ ਜਿਹੜਾ ਲੈਵਲ ਚਲਾ ਗਿਆ, ਸੋਲਾਂ ਸੌ ਅੱਸੀ ਉਹਨਾਂ ਦਾ ਕੁੱਲ ਲੈਵਲ ਹੈ, ਪੌਂਗ ਡੈਮ ਦੇ ਵਿੱਚ ਕਿੰਨਾ ਪਾਣੀ ਹੈ, ਕਿੰਨਾ ਛੱਡਿਆ ਗਿਆ, ਘੱਗਰ ਦਾ ਪਾਣੀ ਕਿੰਨਾ ਹੈ, ਕਿੰਨਾ ਛੱਡਿਆ ਗਿਆ, ਉਹ ਸਾਰੀਆਂ ਗੱਲਾਂ ਤਕਨੀਕੀ ਮਸਲੇ ਦੀਆਂ ਨੇ। ਇਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਪਾਣੀ ਉੱਤਰ ਜਾਏਗਾ, ਅਸਲ ਸਮੱਸਿਆਵਾਂ ਉਦੋਂ ਸ਼ੁਰੂ ਹੋਣਗੀਆਂ।
ਉਸ ਤੋਂ ਬਾਅਦ ਭਿਆਨਕ ਬਿਮਾਰੀਆਂ, ਮਹਾਮਾਰੀਆਂ ਫੈਲਣਗੀਆਂ। ਉਸ ਦੇ ਲਈ ਅਗਾਊਂ ਪ੍ਰਬੰਧ ਹੁਣੇ ਤੋਂ ਸਾਰੀਆਂ ਸੰਸਥਾਵਾਂ ਸਮੇਤ ਪੰਜਾਬ ਸਰਕਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਐਨ ਜੀ ਓ ਸੰਸਥਾਵਾਂ ਅਤੇ ਪੰਜਾਬੀ ਕਲਾਕਾਰ ਭਾਈਚਾਰਾ ਹੈ, ਪੰਜਾਬ ਦੇ ਆਮ ਲੋਕ ਜਿਹੜੇ ਬਿਨਾਂ ਕਿਸੇ ਬੈਨਰ ਪੋਸਟਰ ਟਰਾਲੀ ਤੇ ਲਗਾਏ ਤੋਂ ਆਪ ਮੁਹਾਰੇ ਤੁਰੇ ਹੋਏ ਨੇ ਆਪਣੇ ਪਿੰਡਾਂ ਦੇ ਵਿੱਚੋਂ ਰਾਸ਼ਨ ਤੋਂ ਲੈ ਕੇ ਦਵਾਈਆਂ, ਤਰਪਾਲਾਂ, ਗੱਟੇ ਔਰ ਬਾਕੀ ਜਿਹੜੀਆਂ ਚੀਜ਼ਾਂ ਉੱਥੇ ਜ਼ਰੂਰਤ ਦੀਆਂ ਚਾਹੀਦੀਆਂ ਨੇ ਉਹ ਲੈ ਕੇ ਚੱਲੇ ਹੋਏ ਨੇ। ਅਗਲੀ ਲੋੜ ਤੁਹਾਡੀ ਉਦੋਂ ਪੈਣੀ ਹੈ ਪੰਜਾਬੀ ਵੀਰੋ ਭਾਈਓ, ਜਦੋਂ ਇਹ ਪਾਣੀ ਉਤਰ ਜਾਏਗਾ। ਉਸ ਤੋਂ ਬਾਅਦ ਸਿਹਤ ਸੇਵਾਵਾਂ ਨੂੰ ਬਿਹਤਰ ਕਰਨਾ, ਉਸ ਤੋਂ ਬਾਅਦ ਜ਼ਮੀਨਾਂ ਨੂੰ ਪੱਧਰ ਕਰਨਾ, ਜ਼ਮੀਨਾਂ ਦੇ ਵਿੱਚ ਮਿੱਟੀ ਪਾਉਣੀ, ਟਰੈਕਟਰ, ਡੀਜ਼ਲ, ਉਹ ਸਾਰਾ ਕੁਝ ਆਪਾਂ ਨੂੰ ਫਿਰ ਤੋਂ ਇੱਕ ਲੜਾਈ ਦਾ ਮੁੱਢ ਬੰਨ੍ਹਣਾ ਪਏਗਾ। ਇਹ ਅਸਲ ਸੱਚ ਹੈ। ਇਸ ਤੋਂ ਜਾਂ ਇਸ ਤੋਂ ਅੱਗੇ ਜਦੋਂ ਆਪਾਂ ਵੱਧਦੇ ਹਾਂ ਤਾਂ ਹੜ੍ਹਾਂ ਦੀ ਗੱਲ ਹੀ ਕੀਤੀ ਸੀ ਹਰਮੀਤ ਸਿੰਘ ਪਠਾਣਮਾਜਰਾ ਨੇ। ਪਠਾਣਮਾਜਰਾ ਹੋਰਾਂ ਦਾ ਜਿਹੜਾ ਹਲਕਾ ਹੈ, ਵਿਧਾਨ ਸਭਾ ਹਲਕਾ ਸਨੌਰ, ਸਨੌਰ ਦੇ ਬਿਲਕੁਲ ਨਾਲੋਂ ਲੰਘ ਕੇ ਜਾਂਦਾ ਘੱਗਰ, ਯਾਨੀ ਕਿ ਘੱਗਰ ਦੇ ਏਰੀਏ ਵਾਲਾ ਇਲਾਕਾ ਹੈ, ਪੁਆਧ ਦੇ ਵਿੱਚ ਪੈ ਜਾਂਦਾ, ਪਟਿਆਲੇ ਦੇ ਬਿਲਕੁਲ ਨਾਲ ਪੈਂਦਾ। ਉਹਨਾਂ ਨੇ ਗੱਲ ਸਾਰੀ ਸਾਰਾ ਮਾਮਲਾ ਤੁਹਾਨੂੰ ਪਤਾ ਹੈ ਕਿ ਪ੍ਰਿੰਸੀਪਲ ਸਕੱਤਰ ਕ੍ਰਿਸ਼ਨ ਕੁਮਾਰ ਹੋਰਾਂ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਾਏ ਸੀ ਕਿ ਭਾਈ ਇਹਨਾਂ ਨੇ ਸਫਾਈ ਨਹੀਂ ਕਰਾਈ ਡਰੇਨਾਂ ਦੀ ਜਾਂ ਘੱਗਰ ਦੀ ਜਾਂ ਰੇਤਾ ਨਹੀਂ ਚੁਕਾਇਆ ਹੈਗਾ, ਤਾਂ ਇਸ ਕਰਕੇ ਹੜ੍ਹਾਂ ਦੀ ਸਥਿਤੀ ਜਿਹੜੀ ਹੈ ਉਹ ਘੱਗਰ ਦੇ ਵਿੱਚ ਬਣਦੀ ਹੈ ਤੇ ਸਾਡੇ ਜਿਹੜੇ ਪਿੰਡ ਨੇ ਉਹ ਡੁੱਬਦੇ ਨੇ। ਤੇ ਨਾਲੋਂ ਨਾਲ ਉਹਨਾਂ ਨੇ ਦਿੱਲੀ ਦੀ ਜਿਹੜੀ ਇਹਨਾਂ ਦੀ ਕੌਮੀ ਲੀਡਰਸ਼ਿਪ ਹੈ ਜਾਂ ਜਿਹੜੇ ਇਹਨਾਂ ਦੇ ਚੀਫ ਨੇ ਅਰਵਿੰਦ ਕੇਜਰੀਵਾਲ ਸਮੇਤ ਮਨੀਸ਼ ਸਿਸੋਦੀਆ ਤੇ ਹੋਰ ਵੱਡੇ ਆਗੂ, ਉਹਨਾਂ ਤੇ ਬਹੁਤ ਵੱਡੇ ਇਲਜ਼ਾਮ ਲਾਏ ਸੀ ਭਾਈ ਕਿ ਇੱਥੋਂ ਤੱਕ ਕਿ ਅਬਦਾਲੀ ਤੱਕ ਕਹਿ ਦਿੱਤਾ ਸੀ ਕਿ ਅਬਦਾਲੀ ਦੀ ਲੁੱਟ ਤਾਂ ਕੀ ਲੁੱਟ ਸੀ, ਜਿਹੜੀ ਲੁੱਟ ਹੁਣ ਦਿੱਲੀ ਵਾਲਿਆਂ ਨੇ ਪੰਜਾਬ ਦੇ ਸਿਰ ਦੇ ਉੱਤੇ ਆ ਕੇ ਮਚਾਈ ਹੋਈ ਹੈ। ਨਤੀਜਾ ਇਹ ਦੇਖਿਆ ਕਿ ਹੜ੍ਹਾਂ ਦੀ ਗੱਲ ਕਰਦੇ ਕਰਦੇ ਮੁੱਖ ਮੰਤਰੀ ਸਾਹਿਬ ਦੀ ਰਿਸ਼ਤੇਦਾਰੀ ਵੀ ਪੈਂਦੀ ਹੈ ਵਿਧਾਇਕ ਪਠਾਣਮਾਜਰਾ ਨਾਲ, ਉਧਰੋਂ ਉਹਨਾਂ ਦੇ ਸਹੁਰਿਆਂ ਵੱਲੋਂ ਉਹ ਫੁੱਫੜ ਲੱਗਦੇ ਹੈ, ਪਰੰਤੂ ਇਹ ਰਿਸ਼ਤੇਦਾਰੀ ਵੀ ਹੜ੍ਹਾਂ ਦੀ ਗੱਲ ਕਰਨ ਕਰਕੇ ਸ਼ਾਇਦ ਹੜ੍ਹ ਗਈ, ਕਿਉਂਕਿ ਅੱਜ ਸਵੇਰੇ ਹੀ ਪਠਾਣਮਾਜਰਾ ਸਾਹਿਬ ਦੇ ਉੱਤੇ ਤਿੰਨ ਸੌ ਛਿਹੱਤਰ ਦਾ ਪਰਚਾ ਜਿਹੜਾ ਦਰਜ ਹੋ ਗਿਆ ਸੀਗਾ, ਮਤਲਬ ਦਰਜ ਹੋਏ ਨੂੰ ਦਿਨ ਹੋ ਗਏ ਆ, ਤੇ ਅੱਜ ਸਵੇਰੇ ਹੀ ਪੰਜਾਬ ਪੁਲਿਸ ਪਹੁੰਚ ਗਈ ਸੀ ਉਹਨਾਂ ਦੇ ਠਿਕਾਣਿਆਂ ਦੇ ਉੱਤੇ ਛਾਪੇ ਮਾਰਨ। ਤੇ ਜਦੋਂ ਲੋਕੇਸ਼ਨ ਤੋਂ ਪਤਾ ਲੱਗਿਆ ਕਿ ਉਹ ਤਾਂ ਹਰਿਆਣੇ ਦੇ ਕਿਸੇ ਕਰਨਾਲ ਦੇ ਲਾਗੇ ਕਿਤੇ ਬੈਠੇ ਆ, ਤਾਂ ਉੱਥੋਂ ਗ੍ਰਿਫਤਾਰ ਕਰਨ ਗਏ। ਪਠਾਣਮਾਜਰਾ ਸਾਹਿਬ ਨੂੰ ਗ੍ਰਿਫਤਾਰ ਵੀ ਕਰ ਲਿਆ। ਉਸ ਤੋਂ ਪਹਿਲਾਂ ਪਹਿਲਾਂ ਪਠਾਣਮਾਜਰਾ ਸਾਹਿਬ ਨੇ ਵੀਡੀਓ ਪਾ ਦਿੱਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਕਿ ਪੁਲਿਸ ਆ ਰਹੀ ਹੈ ਮੈਨੂੰ ਗ੍ਰਿਫਤਾਰ ਕਰਨ ਦੇ ਲਈ ਤੇ ਅੱਗੇ ਕੁਝ ਵੀ ਹੋ ਸਕਦਾ, ਇਹ ਗੱਲ ਉਹਨਾਂ ਨੇ ਕਹਿ ਦਿੱਤੀ ਸੀ। ਪਠਾਣਮਾਜਰਾ ਸਾਹਿਬ ਨੂੰ ਗ੍ਰਿਫਤਾਰ ਕੀਤਾ, ਇੱਕ ਵੱਡਾ ਸਵਾਲੀਆ ਨਿਸ਼ਾਨ ਹੈ ਜਾਣੋ ਅਸਲ ਸੱਚ ਦੇ ਵਿੱਚ।
ਗੱਲ ਕੀ ਹੈ? ਗੱਲ ਇਹ ਆ ਕਿ ਜਿੰਨੇ ਕੁ ਮੁਆਵਜ਼ੇ ਦੀ ਗੱਲ ਕੀਤੀ ਜਾਂਦੀ ਹੈ, ਮੰਨ ਲਓ ਮੰਨ ਲਓ ਕੇਂਦਰ ਅਤੇ ਸੂਬੇ ਦਾ ਮੁਆਵਜ਼ਾ ਵੱਧ ਤੋਂ ਵੱਧ ਮਿਲਾ ਕੇ ਵੀ ਵੱਧ ਤੋਂ ਵੱਧ ਮਿਲਾ ਕੇ ਵੀ ਮੰਨ ਲਓ ਚਾਲੀ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਦਿੱਤਾ ਜਾਂਦਾ, ਹਾਲਾਂਕਿ ਇੰਨਾ ਦਿੱਤਾ ਨਹੀਂ ਜਾਂਦਾ ਹੈਗਾ, ਪੰਦਰਾਂ ਅਠਾਰਾਂ ਹਜ਼ਾਰ ਰੁਪਈਆ, ਵੀਹ ਬਾਈ ਹਜ਼ਾਰ ਰੁਪਈਆ ਮੁਆਵਜ਼ਾ ਕੁੱਲ ਮਿਲਾ ਕੇ ਜਿਹੜਾ ਬਣਦਾ, ਕੇਂਦਰ ਦਾ ਵੀ ਤੇ ਸੂਬਿਆਂ ਦਾ ਵੀ ਇਹ ਬਣਦਾ। ਮੰਨ ਲਓ ਕਿ ਚਾਲੀ ਹਜ਼ਾਰ ਰੁਪਇਆ ਪ੍ਰਤੀ ਏਕੜ ਮੁਆਵਜ਼ਾ ਵੀ ਦੇ ਦਿੱਤਾ, ਕੀ ਕਿਸਾਨ ਦਾ ਨੁਕਸਾਨ ਪੂਰਾ ਹੋ ਜਾਏਗਾ? ਬਿਲਕੁਲ ਨਹੀਂ, ਕਿਉਂਕਿ ਜ਼ਮੀਨਾਂ ਦੇ ਜਿਹੜੇ ਠੇਕੇ ਨੇ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਇਸ ਵਕਤ ਪੰਜਾਹ, ਸੱਠ, ਸੱਤਰ, ਅੱਸੀ ਹਜ਼ਾਰ ਰੁਪਈਆ ਪ੍ਰਤੀ ਏਕੜ ਤੱਕ ਗਏ ਹੋਏ ਨੇ। ਇਸ ਤੋਂ ਬਿਨਾਂ ਦਵਾਈਆਂ, ਰੇਹਾਂ, ਸਪਰੇਹਾਂ, ਮਜ਼ਦੂਰੀ, ਬੀਜ ਦੇ ਖਰਚੇ, ਹੋਰ ਬਹੁਤ ਸਾਰੇ ਖਰਚੇ, ਕਿਸਾਨੀ ਜਿਹੜੇ ਜਿਹੜੇ ਔਜ਼ਾਰ ਨੇ, ਸੰਦ ਨੇ, ਹਨਾ, ਟਰੈਕਟਰ ਤੋਂ ਲੈ ਕੇ ਹੋਰ ਸਾਰੀਆਂ ਮਸ਼ੀਨਾਂ, ਉਹਨਾਂ ਸਾਰਿਆਂ ਦੇ ਖਰਚੇ ਜੋੜ ਲਈਏ ਤਾਂ ਵੀ ਜਾ ਕੇ ਕਿਤੇ ਇਹ ਆਟੇ ਦੇ ਵਿੱਚ ਲੂਣ ਬਰਾਬਰ ਹੁੰਦਾ ਜਿਹੜਾ ਰਾਹਤ ਫੰਡ ਮੁਆਵਜ਼ੇ ਦੇ ਰੂਪ ਦੇ ਵਿੱਚ ਜਾਰੀ ਕੀਤਾ ਜਾਂਦਾ। ਅਗਲੀ ਗੱਲ, ਅਗਲੀ ਬੇਨਤੀ ਰੋਮਨ ਬਰਾੜ ਹੋਰੀ ਕਰ ਰਹੇ ਨੇ, ਉਹ ਵੀ ਤੁਸੀਂ ਪਹਿਲਾਂ ਸੁਣ ਹੀ ਲਈ ਆ, ਨਾਲੋਂ ਨਾਲ ਕਿਸ਼ਤੀ ਤੋਂ ਹੇਠਾਂ ਉਤਰੇ ਹੋਏ ਨੇ। ਰੋਮਨ ਬਰਾੜ ਹੋਰੀ ਕਹਿ ਰਹੇ ਨੇ ਬਿਜਲੀ ਮਹਿਕਮੇ ਨੂੰ ਕਿ ਕਈ ਥਾਵਾਂ ਇਹੋ ਜਿਹੀਆਂ ਨੇ ਹੜ੍ਹਾਂ ਦੇ ਵਿੱਚ ਜਿੱਥੇ ਕਿਸ਼ਤੀ ਦਾ ਪਹੁੰਚਣਾ ਸੰਭਵ ਨਹੀਂ ਹੈ, ਜਾਂ ਕਈ ਵਾਰੀ ਜਿਹੜੇ ਵਲੰਟੀਅਰ ਨੇ, ਜਿਹੜੇ ਸੇਵਾ ਕਰਨ ਗਏ ਹੋਏ ਨੇ, ਉਹਨਾਂ ਨੂੰ ਕਿਸ਼ਤੀ ਤੋਂ ਥੱਲੇ ਉਤਰ ਕੇ ਸੇਵਾ ਕਰਨੀ ਪੈਂਦੀ ਹੈ ਜਾਂ ਕੁਝ ਇੱਕ ਔਖਾ ਮੁਸ਼ਕਲਾਂ ਨਾਲ ਜੂਝਣਾ ਪੈਂਦਾ। ਤਾਂ ਉਹ ਬਿਜਲੀ ਮਹਿਕਮੇ ਨੂੰ ਕਹਿ ਰਹੇ ਨੇ ਕਿ ਇੱਕ ਤਾਂ ਬਿਜਲੀ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਚੌਵੀ ਘੰਟੇ ਵਾਲੀਆਂ ਪੈ ਚੁੱਕੀਆਂ, ਤਾਂ ਉਹ ਕਹਿੰਦੇ ਨੇ ਕਿ ਜੇਕਰ ਬਿਜਲੀ ਵਿਭਾਗ ਨੇ ਬਿਜਲੀ ਛੱਡਣੀ ਹੀ ਹੈ ਤਾਂ ਦਿਨ ਦੇ ਵਿੱਚ ਬਿਜਲੀ ਦੀ ਕੋਈ ਬਹੁਤੀ ਲੋੜ ਨਹੀਂ ਹੈ, ਰਾਤ ਨੂੰ ਲੋੜ ਹੁੰਦੀ ਹੈ ਤਾਂ ਉਹ ਵੀ ਰਾਤ ਨੂੰ ਅੱਠ ਸਾਢੇ ਅੱਠ ਵਜੇ ਤੋਂ ਬਾਅਦ ਹੀ ਬਿਜਲੀ ਛੱਡੀ ਜਾਵੇ, ਉਹ ਵੀ ਇੱਕ ਸੂਚਨਾ ਦੇ ਆਧਾਰ ਦੇ ਉੱਤੇ ਛੱਡੀ ਜਾਵੇ, ਤਾਂ ਜੋ ਪਹਿਲਾਂ ਸੂਚਨਾ ਦਿੱਤੀ ਜਾਵੇ, ਸੂਚਨਾ ਦੇਣ ਤੋਂ ਬਾਅਦ ਬਿਜਲੀ ਛੱਡੀ ਜਾਵੇ, ਤਾਂ ਜੋ ਵਿਆਪਕ ਵੱਡੇ ਪੱਧਰ ਦੇ ਉੱਤੇ ਬਿਜਲੀ ਕਾਰਨ ਜਾਂ ਕਰੰਟ ਆ ਜਾਣ ਕਾਰਨ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਰੋਮਨ ਬਰਾੜ ਹੋਰੀ ਉਹੀ ਨੇ ਜਿਨ੍ਹਾਂ ਨੇ ਜੀਰੇ ਵਾਲਾ ਮੋਰਚਾ, ਜਿਹੜੀ ਮਾਲਬਰੋਸ ਸ਼ਰਾਬ ਫੈਕਟਰੀ, ਗੰਦਾ ਪਾਣੀ ਜਿਹੜਾ ਨਿਕਲਿਆ ਸੀ ਪਿੰਡ ਮਈਆਂ ਵਾਲੇ ਦੇ ਗੁਰੂ ਘਰ ਦੇ ਵਿੱਚੋਂ, ਔਰ ਉਹ ਸਾਰਾ ਇਲਾਕਾ ਜਿਹੜਾ ਹੈ ਦੂਸ਼ਿਤ ਪਾਣੀ ਦੇ ਨਾਲ ਪੀੜਤ ਹੋਇਆ ਸੀ, ਉਸ ਮੋਰਚੇ ਨੂੰ ਲੀਡ ਕੀਤਾ ਸੀ, ਉਸ ਮੋਰਚੇ ਦੇ ਵਿੱਚ ਅਹਿਮ ਭੂਮਿਕਾ ਬਰਾੜ ਹੋਰਾਂ ਨੇ ਨਿਭਾਈ ਸੀ। ਸੋ ਇਸ ਵਕਤ ਉਹ ਇਹ ਬੇਨਤੀ ਕਰਦੇ ਹੋਏ ਆਪਾਂ ਨੂੰ ਨਜ਼ਰ ਆਏ ਕਿ ਭਾਈ ਜੇ ਬਿਜਲੀ ਛੱਡਣੀ ਵੀ ਹੈ, ਜ਼ਰੂਰੀ ਹੈ, ਬਿਜਲੀ ਦੀ ਵੀ ਜ਼ਰੂਰਤ ਹੈ, ਕਿਉਂਕਿ ਮੋਬਾਈਲ ਫੋਨ ਵੀ ਚਾਰਜ ਕਰਨੇ ਨੇ, ਜਿਨ੍ਹਾਂ ਦੇ ਨਾਲ ਸੰਪਰਕ ਬਣਿਆ ਰਹੇ, ਘੱਟੋ ਘੱਟ ਪ੍ਰਸ਼ਾਸਨ ਦੇ ਨਾਲ ਸੰਪਰਕ ਬਣਿਆ ਰਹੇ, ਰਿਸ਼ਤੇਦਾਰਾਂ ਨਾਲ ਸੰਪਰਕ ਬਣਿਆ ਰਹੇ ਜਾਂ ਸੇਵਾਦਾਰਾਂ ਨਾਲ ਸੰਪਰਕ ਬਣਿਆ ਰਹੇ, ਉਹ ਵੀ ਜ਼ਰੂਰੀ ਹੈ। ਪਰੰਤੂ ਉਸ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਪਹਿਲ ਹੈ ਉਹ ਦਿੱਤੀ ਜਾਣੀ ਚਾਹੀਦੀ ਹੈ ਸੁਰੱਖਿਆ ਨੂੰ। ਸੋ ਕੁੱਲ ਮਿਲਾ ਕੇ ਜਦੋਂ ਅਸੀਂ ਹੜ੍ਹਾਂ ਦੀ ਗੱਲ ਕਰਦੇ ਹਾਂ ਤਾਂ ਹੜ੍ਹਾਂ ਦੀ ਸਥਿਤੀ ਵਿਆਪਕ ਪੱਧਰ ਦੇ ਉੱਤੇ ਇਸ ਵਕਤ ਗੰਭੀਰ ਬਣੀ ਹੋਈ ਹੈ। ਇੱਕ ਸ਼ੁਕਰ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਨੇ ਕਿਹਾ ਸੀਗਾ ਕਿ ਇਕੱਤੀ ਤਾਰੀਖ ਤੋਂ ਲੈ ਕੇ ਤਿੰਨ ਸਤੰਬਰ ਤੱਕ ਲਗਾਤਾਰ ਬਾਰਿਸ਼ ਦੀ ਪੇਸ਼ਨਗੋਈ ਸੀ, ਉੱਪਰ ਪਹਾੜਾਂ ਦੇ ਵਿੱਚ ਵੀ ਤੇ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਮੁੜ ਤੋਂ ਪੁਨਰ ਸੁਰਜੀਤ ਹੁੰਦੀ ਦਿਖਾਈ ਦੇ ਰਹੀ ਹੈ। ਹਰ ਅਪਡੇਟ ਦੇ ਲਈ ਜੁੜੇ ਰਹੋ the T V N R I ਦੇ ਨਾਲ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।